ਅਸੀਂ ਉਸ ਸਮੇਂ ਦੀ ਗੱਲ ਕਰਨ ਲੱਗੇ ਹਾਂ ਜਦੋਂ ਚੰਡੀਗੜ੍ਹ ਵਸਾਇਆ ਗਿਆ ਸੀ। ਚੰਡੀਗੜ੍ਹ ਚੜ੍ਹਦੇ ਪੰਜਾਬ ਦਾ ਪਹਿਲਾ ਐਸਾ ਸ਼ਹਿਰ ਸੀ ਜਿਸ 'ਚ ਵੱਡੀ ਮਾਤਰਾ 'ਚ ਜ਼ਮੀਨ ਅਕਵਾਇਰ ਕੀਤੀ ਗਈ ਸੀ। ਇਹ ਬਹੁਤ ਘੱਟ ਲੋਕ ਜਾਣਦੇ ਨੇ ਕਿ ਚੰਡੀਗੜ੍ਹ ਕਿਸ ਨੇ ਬਣਾਇਆ ਸੀ। ਚੰਡੀਗੜ੍ਹ ਬਣਾਉਣ ਦੀ ਪਹਿਲੀ ਮਨਜ਼ੂਰੀ ਲਿਆਉਣ ਵਾਲੇ ਸਿਆਸਤਦਾਨ ਦਾ ਨਾਮ ਸੀ ਆਚਾਰਿਆ ਪ੍ਰਿਥਵੀ ਸਿੰਘ ਆਜ਼ਾਦ।
ਇਹ ਦਾਅਵਾ ਹੈ ਉਹਨਾਂ ਦੀ ਪੋਤਰੀ ਮਨਮਿੰਦਰ ਕੌਰ ਦਾ। ਮਨਮਿੰਦਰ ਕੌਰ ਨੇ ਖਬਰਿਸਤਾਨ ਨੂੰ ਦੱਸਿਆ,
ਦੇਸ਼ ਦੀ ਵੰਡ ਤੋਂ ਬਾਅਦ ਜਦੋਂ ਗੋਪੀ ਚੰਦ ਭਾਰਗਵ ਪੰਜਾਬ ਦੇ ਮੁੱਖ ਮੰਤਰੀ ਬਣੇ ਤਾਂ ਪ੍ਰਿਥਵੀ ਸਿੰਘ ਆਜ਼ਾਦ ਪੰਜਾਬ ਦੇ ਪਹਿਲੇ ਉਪ ਮੁੱਖ ਮੰਤਰੀ ਚੁਣੇ ਗਏ। ਉੱਨੀ ਸੌ ਸੰਤਾਲੀ ਤੋਂ ਉੱਨੀ ਸੌ ਬਵੰਜਾ ਤੱਕ ਉਹ ਇਸ ਅਹੁਦੇ ਤੇ ਰਹੇ। ਬਾਬਾ ਜੀ ਨੇ ਕੇਂਦਰ ਦੀ ਸਰਕਾਰ ਕੋਲ ਬਾਬੂ ਜਗਜੀਵਨ ਰਾਮ ਦੀ ਸਹਾਇਤਾ ਦੇ ਨਾਲ ਪੰਜਾਬ ਦੀ ਰਾਜਧਾਨੀ ਚੰਡੀਗੜ੍ਹ ਬਣਾਉਣ ਦਾ ਸੁਝਾਅ ਰੱਖਿਆ।
ਇਸ ਗੱਲ ਤੋਂ ਡਰਦੇ ਹੋਏ
ਗੋਪੀ ਚੰਦ ਭਾਰਗਵ ਮੁੱਖ ਮੰਤਰੀ ਦਾ ਕਾਰਜ ਉਪ ਮੁੱਖ ਮੰਤਰੀ ਪ੍ਰਿਥਵੀ ਸਿੰਘ ਆਜ਼ਾਦ ਨੂੰ ਦੇ ਕੇ
ਲੰਬੀ ਛੁੱਟੀ ਤੇ ਚਲੇ ਗਏ।
ਤੇ ਬਾਬਾ ਜੀ ਪ੍ਰਿਥਵੀ ਸਿੰਘ ਆਜ਼ਾਦ ਪੰਜਾਬ ਦੇ ਮੁੱਖ ਮੰਤਰੀ ਬਣੇ ਅਤੇ ਤਿੰਨ ਮਹੀਨੇ ਉਪ ਮੁੱਖ ਮੰਤਰੀ ਤੇ ਅਹੁਦੇ ਤੇ ਰਹੇ। ਇਸ ਤਰ੍ਹਾਂ ਚੰਡੀਗੜ੍ਹ ਬਣਾਉਣ ਦਾ ਸਿਹਰਾ ਬਾਬਾ ਜੀ ਪ੍ਰਿਥਵੀ ਸਿੰਘ ਆਜ਼ਾਦ ਨੂੰ ਹੀ ਜਾਂਦਾ ਹੈ। ਬਾਬਾ ਜੀ ਨੇ ਉਹ ਕੰਮ ਕਰ ਦਿਖਾਇਆ ਜਿਸ ਤੋਂ ਭਾਰਗਵ ਜੀ ਡਰਦੇ ਸਨ। ਜਿਹੜੇ ਲੋਕ ਚੰਡੀਗੜ੍ਹ ਬਣਵਾਉਣ ਦਾ ਦਾਅਵਾ ਕਰਦੇ ਨੇ, ਉਸ ਵੇਲੇ ਉਹ ਚੰਡੀਗੜ੍ਹ ਬਣਾਉਣ ਦੇ ਖਿਲਾਫ ਸਨ ਤੇ ਵਿਰੋਧ ਕਰਦੇ ਸਨ। ਇੱਥੇ ਇਹ ਵੀ ਦੱਸਣਾ ਬਣਦਾ ਹੈ, ਉੱਨੀ ਸੌ ਉਨਤਾਲੀ ਚਾਲੀ ਦੇ ਨੇੜੇ ਜਦੋਂ ਸਵਰਨ ਜਾਤੀ ਤੇ ਹਿੰਦੂਆਂ ਵੱਲੋਂ ਅਛੂਤਾਂ ਉੱਤੇ ਜ਼ੁਲਮ ਕੀਤੇ ਜਾ ਰਹੇ ਸਨ ਤਾਂ ਪ੍ਰਿਥਵੀ ਸਿੰਘ ਆਜ਼ਾਦ ਜੀ ਨੇ ਮਨੁੱਖੀ ਹੱਕਾਂ ਦੀ ਪ੍ਰਾਪਤੀ ਲਈ ਬੜੀਆਂ ਕੁਰਬਾਨੀਆਂ ਕੀਤੀਆਂ। ਸਵਰਨ ਜਾਤੀਆਂ ਹਿੰਦੂ ਅਛੂਤਾਂ ਨੂੰ ਸ਼ਹਿਰੀ ਹੱਕ ਦੇਣ ਲਈ ਤਿਆਰ ਨਹੀਂ ਸਨ। ਪ੍ਰਿਥਵੀ ਸਿੰਘ ਆਜ਼ਾਦ ਨੇ ਦਲਿਤ ਸਿੱਖਾਂ ਲਈ ਉਹ ਸਾਰੇ ਹੱਕ ਪ੍ਰਾਪਤ ਕਰਨ ਲਈ ਸੰਘਰਸ਼ ਕੀਤਾ ਜਿਹੜੇ ਹੱਕ ਹਿੰਦੂ ਦਲਿਤਾਂ ਲਈ ਸੰਵਿਧਾਨ ਵਿੱਚ ਰੱਖੇ ਗਏ ਸਨ। ਉਹਨਾਂ ਨੂੰ ਖਦਸ਼ਾ ਸੀ ਕਿ ਜੇ ਇਹ ਹੱਕ ਦਲਿਤਾਂ ਨੂੰ ਨਾ ਦਿੱਤੇ ਗਏ ਤਾਂ ਕਿਤੇ ਉਹ ਰਾਖਵੇਂਕਰਨ ਦੇ ਘੇਰੇ ਤੋਂ ਬਾਹਰ ਨਾ ਚਲੇ ਜਾਣ। ਮਹਾਤਮਾ ਗਾਂਧੀ ਜੀ ਉਸ ਵੇਲੇ ਮਹਾਰਾਸ਼ਟਰ ਦੀ ਯਰਵਦਾ ਜੇਲ੍ਹ ਵਿੱਚ ਸਨ। ਬਾਈ ਦਸੰਬਰ ਉੱਨੀ ਸੌ ਬੱਤੀ ਨੂੰ ਆਚਾਰਿਆ ਪ੍ਰਿਥਵੀ ਸਿੰਘ ਆਜ਼ਾਦ, ਡਾਕਟਰ ਅੰਬੇਦਕਰ, ਸਰਦਾਰ ਪਟੇਲ ਤੇ ਚੁੰਨੀ ਲਾਲ ਮਹਿਤਾ ਜੇਲ੍ਹ ਵਿੱਚ ਗਾਂਧੀ ਜੀ ਨਾਲ ਮਿਲੇ। ਇਸ ਮੀਟਿੰਗ ਵਿੱਚ ਸਮਝੌਤਾ ਹੋ ਗਿਆ ਤੇ ਡਾਕਟਰ ਅੰਬੇਦਕਰ ਜੀ ਨੇ ਆਚਾਰਿਆ ਪ੍ਰਿਥਵੀ ਸਿੰਘ ਆਜ਼ਾਦ ਜੀ ਦੇ ਫਾਰਮੂਲੇ ਨੂੰ ਮੰਨ ਲਿਆ ਕਿ ਦਲਿਤਾਂ ਨੂੰ ਹਿੰਦੂ ਕੋਟੇ ਦੇ ਅੰਦਰ ਹੀ ਰਾਖਵਾਂਕਰਨ ਦਿੱਤਾ ਜਾਏਗਾ। ਇਸ ਸਮਝੌਤੇ ਤੇ ਬਾਬਾ ਜੀ ਆਚਾਰਿਆ ਪ੍ਰਿਥਵੀ ਸਿੰਘ ਆਜ਼ਾਦ ਜੀ ਦੇ ਦਸਤਖਤ ਨੇ ਤੇ ਬਾਬਾ ਜੀ ਪ੍ਰਿਥਵੀ ਸਿੰਘ ਆਜ਼ਾਦ ਜੀ ਨੂੰ ਸੰਵਿਧਾਨ ਘੜਨੀ ਸਭਾ ਦਾ ਮੈਂਬਰ ਚੁਣ ਲਿਆ ਗਿਆ। ਆਚਾਰਿਆ ਪ੍ਰਿਥਵੀ ਸਿੰਘ ਆਜ਼ਾਦ ਦਾ ਜਨਮ ਤਹਿਸੀਲ ਖਰੜ, ਜ਼ਿਲ੍ਹਾ ਅੰਬਾਲਾ, ਜੋ ਬਾਅਦ ਵਿੱਚ ਹੁਣ ਮੋਹਾਲੀ ਹੋ ਗਿਆ ਹੈ, ਵਿਖੇ ਸਰਦਾਰ ਤੇਜਾ ਸਿੰਘ ਦੇ ਘਰ ਮਾਤਾ ਈਸ਼ਰ ਕੌਰ ਦੀ ਕੁੱਖੋਂ ਉੱਨੀ ਸੌ ਪੰਜ ਵਿੱਚ ਹੋਇਆ।
ਪਿੰਡ ਨਇਆ ਸ਼ਹਿਰ,
ਉਹਨਾਂ ਨੇ ਪ੍ਰਾਇਮਰੀ ਤੱਕ ਦੀ ਪੜ੍ਹਾਈ ਪਿੰਡ ਦੇ ਹੀ ਸਕੂਲ ਤੋਂ ਪ੍ਰਾਪਤ ਕਰਕੇ ਖਰੜ ਤੋਂ ਗ੍ਰੈਜੂਏਸ਼ਨ ਪੂਰੀ ਕੀਤੀ। ਉਹਨਾਂ ਦੇ ਪੂਰਵਜਾਂ ਦਾ ਸੰਬੰਧ ਭਾਈ ਬੁੱਧ ਸਿੰਘ ਨਾਲ ਹੈ, ਜੋ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਣ ਮਗਰੋਂ ਸਰਸਾ ਨਦੀ ਦੇ ਤੇਜ਼ ਵਹਾਅ ਦੇ ਵਿੱਚ ਵਹਿ ਕੇ ਸ਼ਹੀਦ ਹੋ ਗਏ ਸਨ। ਇਸ ਦਾ ਉਲੇਖ ਬਾਬਾ ਜੀ ਨੇ ਆਪਣੀ ਕਿਤਾਬ ਰਵਿਦਾਸ ਦਰਸ਼ਨ ਵਿੱਚ ਕੀਤਾ ਹੈ। ਉਹ ਦਸ ਦਸੰਬਰ ਉੱਨੀ ਸੌ ਪਚਾਸੀ ਨੂੰ ਪੀਜੀਆਈ ਚੰਡੀਗੜ੍ਹ ਵਿੱਚ ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਗਏ। ਤਿਰੰਗਾ ਝੰਡਾ ਨੀਵਾਂ ਕੀਤਾ ਗਿਆ ਤੇ ਸਰਕਾਰੀ ਅਦਾਰੇ ਸੋਗ ਵਜੋਂ ਬੰਦ ਕੀਤੇ ਗਏ।